ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਸਾਰੇ ਠੀਕ ਠਾਕ ਹੋ? ਤੇ ਆਹ ਦੇਖੋ ਜੀ, ਆਪਾਂ ਇੱਕ ਤੁਹਾਨੂੰ ਦਿਖਾਉਣੀ ਆ ਫੈਕਟਰੀ ਦਾ ਕੰਮ ਚੱਲ ਰਿਹਾ। ਇੱਧਰ ਦੇਖੋ, ਆਹ ਦੇਖੋ ਜੀ, ਆਹ ਫੈਕਟਰੀ ਦਾ ਕੰਮ ਚੱਲ ਰਿਹਾ। ਆਹ ਮਸ਼ੀਨਾਂ ਆਈਆਂ ਹੋਈਆਂ ਇੱਧਰ ਸਮਾਰਨ ਵਾਲੀਆਂ, ਸਮਾਰੀ ਜਾਂਦੇ ਮਸ਼ੀਨਾਂ। ਆਹ ਦੇਖੋ, ਇੱਕ ਆਹ ਆਈ ਹੋਈ ਆ, ਇੱਕ ਆਹ ਆਈ ਹੋਈ ਆ, ਇੱਕ ਆਹ ਆਈ ਹੋਈ ਹੈ, ਤਿੰਨ, ਚਾਰ, ਪੰਜ, ਛੇ, ਸੱਤ। ਆਹ ਆਪਣੇ ਮੁੰਡੇ ਰੱਖੇ ਹੋਏ ਨੇ ਵਧੀਆ ਕੰਮ ਤੇ। ਆਹ ਦੇਖੋ ਜੀ, ਮਸ਼ੀਨ ਦਿਖਾਉਣਾ ਤੁਹਾਨੂੰ ਕਿਵੇਂ ਰਗੜਾ ਲੱਗ ਰਿਹਾ ਹੈ। ਕੰਮ ਸੁਖਾਲਾ ਨਹੀਂ ਹੁੰਦਾ, ਇਹ ਦਿਮਾਗ ਦਾ ਕੰਮ ਆ। ਦੇਖੋ, ਆਹ ਬੂਰ ਅੱਖਾਂ 'ਚ ਵੀ ਪੈ ਜਾਂਦਾ, ਕਈ ਵਾਰ ਪਿਆ ਮੁੰਡੇ ਦੇ ਅੱਖ 'ਚ ਹੈ ਨਾ ਬੂਰ, ਹੈ ਨਾ? ਕਿੰਨੀ ਕੁ ਵਾਰ ਪੈ ਗਿਆ?
ਬਹੁਤ ਵਾਰ ਪਿਆ।
ਅੱਛਾ, ਜ਼ਖਮ ਵੀ ਕਰ ਦਿੰਦਾ ਹਨਾ।
ਹੋਰ।
ਬਸ ਸੰਭਲ ਕੇ ਚਲੋ ਮੇਰਾ ਵੀ, ਸੰਭਲ ਕੇ ਕਰਿਆ ਕਰੋ ਕੰਮ ਥੋੜ੍ਹਾ ਜਿਹਾ। ਹੈਂ, ਯਾਰ ਦੇਖ ਲੈ, ਦਿਮਾਗ ਵਾਲਾ ਕੰਮ ਦਾ ਦੇਖੋ ਇਹਦਾ। ਵਾਹ ਜੀ, ਇਹ ਮਾੜਾ ਜਿਹਾ ਵੀ ਪਰੇ ਉਨੀ ਇੱਕੀ ਹੋ ਗਈ, ਬਸ ਕੰਮ ਇਹ ਕੰਮ ਖਰਾਬ ਹੁੰਦਾ ਜੇ ਮਾੜਾ ਜਿਹਾ। ਆਹ ਦੇਖੋ ਜੀ, ਆਪਣੇ ਆਹ ਚੈਨ ਕੁੱਪੀ ਆ ਮਸ਼ੀਨ ਉੱਤੇ ਚੱਕਣ ਵਾਲੀ। ਆਹ ਦੇਖੋ ਗਰਾਰੀਆਂ ਕਿੱਡੀਆਂ ਕਿੱਡੀਆਂ ਨੇ। ਹੋਰ ਕੰਮ ਤਾਂ ਤੈਨੂੰ ਠੀਕ ਲੱਗਿਆ ਉਰੇ ਆਪਣੇ? ਹੈਂ, ਠੀਕ ਆ।
ਹਾਂਜੀ ਹਾਂ।
ਹੁਣ ਇਹ ਤੁਸੀਂ ਕਰ ਰਹੇ ਹੋ ਪੂਰਾ ਵੈਂ ਵੀ ਕਿੰਨਾ ਕੁ ਰਹਿੰਦਾ? ਹਾਂ, ਮਿਹਨਤੀ ਕਰਕੇ ਹੁੰਦਾ ਇਹ ਸਾਰਾ ਕੰਮ, ਬੜਾ ਔਖਿਆਈ ਵਾਲਾ ਕੰਮ ਹੈ ਇਹ, ਦਿਮਾਗ ਵਾਲਾ ਕੰਮ ਹੈ ਇਹ। ਇਹ ਫਿਰ ਚੱਲੂਗਾ ਘਾਲਾ ਦੇ ਕੇ ਹੌਲੀ। ਆਹ ਬੱਲਬ ਲਾਇਆ ਹੈ ਉਰੇ ਲਵੇ ਚਾਨਣ ਕਰਨ ਕਰਕੇ ਵੀ ਛੇਤੀ ਜ਼ਿਆਦਾ ਉਹ ਹੋਊਗਾ। ਆਹ ਮਸ਼ੀਨਾਂ ਦੇਣੀਆਂ ਨੇ ਆਪਾਂ ਛੇਤੀ ਤੋਂ ਛੇਤੀ। ਜੇ ਕਿਸੇ ਮੁੰਡਾ ਹੈਗਾ ਜੇ ਕੋਈ ਦੱਸੋ ਜੀ, ਆਪਾਂ ਦੋ ਮੁੰਡੇ ਰੱਖਣੇ ਨੇ ਹੋਰ। ਸਤਿ ਸ਼੍ਰੀ ਅਕਾਲ ਜੀ। ਦਰਖਤ ਲੱਗ ਰਹੇ ਨੇ ਜੀ, ਦਰਖਤ ਲਾਇਆ ਕਰੋ ਤੁਸੀਂ ਵੀ,
ਵੱਧ ਤੋਂ ਵੱਧ
ਠੀਕ ਆ? ਵੱਧ ਤੋਂ ਵੱਧ ਦਰਖਤ ਲਾਇਆ ਕਰੋ। ਆਹ ਦੇਖੋ, ਆਕਸੀਜਨ ਦੀ ਘਾਟ ਕਰਕੇ ਦਰਖਤ ਲਾਓ ਜੀ, ਵੱਧ ਤੋਂ ਵੱਧ ਦਰਖਤ ਲਾਓ।
ਆਕਸੀਜਨ ਦੀ ਘਾਟ।
ਅਸੀਂ ਪਿਓ ਪੁੱਤ ਦੋਏ ਲਾਉਣ ਲੱਗੇ ਪਏ ਹਾਂ ਦਰਖਤ। ਦੇਖ ਵੀ ਆੜੀ ਹਨਾ, ਲਾਉਣ ਲੱਗੇ ਨਾ ਦਰਖਤ ਦੋਏ ਜਾਣੇ, ਗਰਮੋ ਗਰਮੀ ਹੋਏ ਪਏ ਆ ਦੇਖੋ। ਬਸ ਇੱਧਰ ਨਾ ਜਾ, ਇੱਧਰ ਨਾ ਜਾ। ਆਹ ਦੇਖੋ,
ਇੱਕ ਕਰੋ।
ਮਿੱਟੀ ਮਿੱਟੀ ਲੱਗੇ ਪਏ ਆ ਕਰਨ, ਖੜ੍ਹ ਜਾ, ਮਿੱਟੀ ਲੱਗੇ ਪਏ ਆ। ਲੈ ਇੱਕ ਨਹੀਂ ਬਣਾ, ਮੇਰੀ ਬਣਾ, ਮੈਂ ਫਿਰ ਮਿੱਟੀ ਬਣਾ ਕੱਢੇਗਾ, ਮੈਂ ਤੇਰੀ ਬਣਾ ਦੂੰਗਾ।
ਦਰਖਤ ਲਾਓ ਬਾਈ ਜੀ, ਦਰਖਤ ਲਾਓ ਵੱਧ ਤੋਂ ਵੱਧ। ਆਹ ਦੇਖੋ, ਇੱਕ ਇੱਧਰ ਆ, ਇੱਕ ਇੱਧਰ ਆ। ਆਹ ਦਿਖਾ ਦਿਓ ਪੁੱਤ, ਇਹ ਇਮਲੀ ਆ। ਬਾਕੀ ਉਹ ਉੱਧਰ ਲਾ ਕੇ ਆਏ ਸੀ ਦੋ ਦਰਖਤ ਉੱਧਰ ਆਪਣੇ। ਦਰਖਤ ਲਾਓ ਵੱਧ ਤੋਂ ਵੱਧ ਜੀ। ਆਹ ਦੇਖੋ, ਜ਼ੂਮ ਕਰਕੇ ਇੱਧਰ ਦਿਖਾਓ ਬੇਟਾ, ਪੱਟਦਿਆਂ ਨੂੰ ਦਿਖਾਓ। ਆਹ ਦੇਖੋ ਜੀ, ਪੱਟ ਰਹੇ ਅਸੀਂ। ਲਓ ਜੀ, ਮਿੱਟੀ ਕੱਢੋ ਜੀ, ਤੁਹਾਡੀ ਵਾਰੀ ਆ ਮਿੱਟੀ ਕੱਢਣ ਦੀ। ਆਹ ਦੇ, ਮਿੱਟੀ ਕੱਢਣ ਦੀ ਇਹਦੀ ਵਾਰੀ ਆ। ਆਪਾਂ ਨੇ ਬੇਟੇ ਨੂੰ ਮਿੱਟੀ ਕੱਢਣ ਲਾਇਆ ਹੋਇਆ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਬੇਟਾ ਦਰਖਤਾਂ ਬਾਰੇ, ਵੀ ਹਰ ਇੱਕ ਨੂੰ ਲਾਉਣਾ ਚਾਹੀਦਾ
ਹੂੰ।
ਹੈਂ? ਕਹੋ ਫਿਰ ਕਿ ਮੈਂ ਕੀ ਕਹਿਣਾ ਚਾਹੁੰਦਾ ਹਾਂ। ਹੈਂ, ਬੋਲੋ, ਤੁਹਾਡੇ ਤੇ ਆ ਕੈਮਰਾ। ਹਰ ਇੱਕ ਨੂੰ ਸੰਗੋ ਨਾ ਬੇਟਾ, ਸੰਗ ਕੇ ਨਹੀਂ ਕੰਮ ਹੁੰਦੇ ਹੁੰਦੇ। ਪਰ ਹੋ ਸੰਗਣ ਨੂੰ ਇੱਥੇ ਕੀ ਆ, ਕੈਮਰਾ ਹੀ ਆ, ਹੋਰ ਤਾਂ ਕੋਈ ਹੈ ਨਹੀਂਗਾ। ਹੂੰ, ਚਲੋ ਚਲੋ।
ਉਹ ਆਪਾਂ ਨੂੰ ਆਕਸੀਜਨ ਦੀ ਘਾਟ ਹੋ ਜਾਂਦੀ ਆ, ਆਪਾਂ ਨੂੰ ਪੌਦੇ ਸਮਾਰ ਤੋਂ ਸਮਾਰ ਕੇ ਲਾਉਣੇ ਚਾਹੀਦੇ ਨੇ,
ਹਾਂ, ਇਹਨਾਂ ਨੂੰ ਕਹਿ ਜਿਹੜੇ ਨਹੀਂ ਲਾਉਂਦੇ, ਕਹਿ ਜੀ ਲਾਓ ਤੁਸੀਂ ਵੀ ਪੌਦੇ।
ਤਾਂ ਹੀ ਇੰਨੀ ਗਰਮੀ ਪੈ ਰਹੀ ਆ।
ਆਹ ਦੇਖੋ ਕਿ ਮੈਂ ਗਰਮੋ ਗਰਮੀ ਹੋਇਆ ਪਿਆ ਡੈਡੀ ਦੇ ਨਾਲ। ਹੋਰ ਜੀ?
ਠੀਕ ਹੈ, ਇੰਨਾ ਕੁ
ਹਾਂਜੀ, ਪੌਦੇ ਲਾਉਣੇ ਚਾਹੀਦੇ ਨਹੀਂ ਵੱਧ ਤੋਂ ਵੱਧ।
ਲਾ ਦਾਂ।
ਖੜ੍ਹ ਜਾ, ਇਹਦੇ ਥੱਲੇ ਮਾੜੀ ਜਿਹੀ ਮਿੱਟੀ ਤਾਂ ਲਾਉਣ ਦੇ। ਖੜ੍ਹ, ਉਹ ਦੇਖੋ ਲਿਫਾਫਾ ਪਾੜ ਰਿਹਾ, ਲਿਫਾਫਾ ਪਾੜ ਦੇ। ਐਂ ਲਾਉਣਾ ਨਹੀਂ, ਪਾੜ ਦੇ। ਹਾਂ, ਇੱਥੋਂ ਉੱਪਰੋਂ ਥੋੜ੍ਹਾ ਜਿਹਾ ਹਲਕਾ ਜਿਹਾ ਖਿੱਚ ਕੇ ਚੱਲ, ਸਾਰਾ ਪਾੜ ਦੇ। ਹਾਂ, ਐਂ ਪਾੜ ਦੇ, ਪਾੜ ਦੇ, ਪਾੜ ਦੇ। ਹਾਂ, ਪਾੜ ਦੇ, ਉੱਥੋਂ ਹੀ ਪਾੜ, ਉੱਥੋਂ ਹੀ ਪਾੜ, ਉੱਥੋਂ ਹੀ ਥੱਲਿਓਂ ਐਂ ਪਾੜ ਦੇ ਥੱਲਿਓਂ। ਚੱਲ ਲਾ ਦੇ ਹੁਣ ਚੰਗਾ। ਸਾਰੇ ਚੱਕ, ਸਾਰੇ ਹੀ ਥੱਲਿਓਂ ਚੱਕ, ਉਰੇ ਰੱਖ। ਮਿੱਟੀ ਤਾਂ ਗਈ। ਚੱਲ ਕੋਈ ਨੀ, ਤੈਨੂੰ ਪਾਟਣਾ ਨਹੀਂ ਆਇਆ ਬੇਟਾ। ਆਹ ਦੇਖੋ ਜੀ, ਦਰਖਤ ਲਾਤਾ ਵਾ ਬੇਟੇ ਨੇ। ਥੱਲੇ ਨੂੰ ਕਰ ਪੁੱਤ, ਉਧਰ ਅੜਕਦਾ ਪਰੇ। ਹਾਂ, ਐਂ ਜੇ ਕਰਕੇ ਲਾਓ। ਬਸ ਬਸ, ਬਾਹਲਾ ਬਾਹਲਾ ਇਹਨੂੰ ਨਾ ਜ਼ੋਰ ਦਿਓ। ਹਾਂ, ਹਲਕੀ ਹਲਕੀ ਮਿੱਟੀ ਪਾਓ। ਜੇ ਰੋੜੀ ਆਊਗੀ ਨਾ ਕੋਈ, ਰੋੜੀ ਨੂੰ ਉਹ ਕਰ ਦਿਓ। ਬਸ ਪਾ ਦੇ ਮਿੱਟੀ ਤਾਂ ਮੈਂ ਹਾਂ ਉਹ ਕਰ ਦੂੰਗਾ, ਥੋੜ੍ਹਾ ਜਿਹਾ ਤੋ ਦੂੰਗਾ। ਜੇ ਕੋਈ ਮਿੱਟੀ ਆਊ ਕੱਢ ਦੀ ਚੰਗਾ, ਉਹ ਡਲੀ ਆਊ ਕੋਈ। ਜਿੱਥੇ ਮੈਂ ਉਹ ਕਰੂੰਗਾ।
ਲੋ ਮੈਂ ਕਰਾਂ।
ਲਓ ਜੀ, ਤੁਸੀਂ ਕਰ ਦਿਓ। ਉਲਟ ਫੁਲਟ ਤੇ ਇਹਦੇ ਤਾਂ ਨਾ ਮਾਰੀ। ਬਹਿ ਕੇ ਹੁੰਦਾ ਹੁੰਦਾ ਇੱਕਣ ਐਂ ਬਹਿ ਕੇ ਨਾ ਦੱਬ ਦੇ। ਆਹ ਦੇਖੋ, ਭੋਰਾ ਕੇ ਜਵਾਕ ਲੱਗਿਆ ਹੋਇਆ ਦਰਖਤ ਲਾਉਣ ਆਪਣਾ। ਇਹਨੂੰ ਥੋੜ੍ਹਾ ਜਿਹਾ ਉੱਤੇ ਹੱਥ ਪਾ, ਐ ਆਹ ਚੀਜ਼ ਆਹ ਚੀਜ਼ ਇੱਥੇ, ਦੂਆ ਉੱਪਰ, ਇਹਨੂੰ ਲਵੇ, ਦੂਆ ਹੱਥ ਲਵੇ ਇੱਥੇ। ਦੇਖ, ਸਹੀ ਚੱਲਦੀ ਹੈ ਪਹਿਲਾਂ ਨਾਲੋਂ। ਆਹ ਦੱਬ, ਬਚਾ ਕੇ, ਬਾਹਲਾ ਲਵੇ ਨਾ ਜਾ, ਦਰਖਤ ਤਾਂ ਛਿੱਲ ਗਿਆ ਗਿਆ। ਚੱਲ ਬਸ, ਦੱਬਣਾ ਨਹੀਂ। ਤੇ ਆਹ ਡਲੀਆਂ ਜਿਹੀਆਂ ਕੱਢ ਕੇ ਮਿੱਟੀ ਪਾ ਦੇ ਉੱਪਰ, ਪਾਣੀ ਦਾ ਕੱਪ ਫਿਰ ਭਰ ਲਿਆਇਓ, ਠੀਕ ਆ? ਬਸ ਦੱਬਣ ਦੀ ਇਹਨੂੰ ਨਹੀਂ ਲੋੜ ਹੁੰਦੀ ਪੁੱਤ, ਬਸ ਐਂ ਪਾ ਦੇ ਮਿੱਟੀ। ਹਾਂ, ਸਾਰੀ ਮਿੱਟੀ ਪਾ ਦੇ ਆਲੇ ਦੁਆਲੇ। ਜਿਹੜੀ ਆਹ ਕੱਢੀ ਸੀ ਪੁੱਤ, ਉਹ ਪਾ, ਉਹ ਤਾਂ ਪਿਛਲੀ ਆ, ਉਹ ਪਿਛਲੀ ਨਹੀਂ ਪਾਉਣੀ ਹੈਗੀ, ਉਹਦੇ 'ਚ ਉਹ ਬਾਹਲਾ। ਲੈ ਜਾ ਲਿਆ ਪਾਣੀ ਲਿਆ, ਦਰਖਤ ਹਿੱਲ ਗਿਆ ਬਹੁਤ। ਜਾਂ ਪਾਣੀ ਲਿਆ ਪੁੱਤ, ਕੱਪ ਭਰ ਲਿਆਈ ਚੰਗਾ। ਆਹ ਲਾਉਣਾ, ਦੋ ਤਿੰਨ ਦਰਖਤ ਲਾ ਕੇ ਹਟੇ ਸਾਨੂੰ ਇੱਕ ਹੋ ਗਿਆ ਵੀ ਚੱਲ।